ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਟਿੱਚ ਬਟਨ ਲਾਉਣੇ ਬਹੁਤ ਹੀ ਸੌਖੇ ਤਰੀਕੇ ਨਾਲ ਸਿੱਖਾਂਗੇ। ਟਿੱਚ ਬਟਨ ਲਗਾਉਣ ਲਈ ਆਪਾਂ ਨੂੰ ਇੱਕ ਟਿੱਚ ਬਟਨ ਚਾਹੀਦੇ ਹਨ, ਇੱਕ ਤੁਹਾਡੇ ਕੋਲ ਕੋਈ ਵੀ ਸਿੱਕਾ ਹੋਵੇ, ਇਹ ਟਿੱਚ ਬਟਨ ਲਗਾਉਣ ਵਾਲਾ ਇੱਕ ਟੂਲ ਚਾਹੀਦਾ ਹੈ। ਇਹ ਆਪਾਂ ਸਿਲਾਈ ਨੂੰ ਵੱਡਾ ਛੋਟਾ ਕਰਨ ਵਾਸਤੇ ਜੋ ਆਮ ਮਸ਼ੀਨਾਂ ਦੇ ਅੱਗੇ ਲੱਗਿਆ ਹੁੰਦਾ ਹੈ ਉਹ ਚੀਜ਼ ਹੈ। ਇਸ ਤਰ੍ਹਾਂ ਦੀ ਤੁਸੀਂ ਇੱਕ ਇੱਕ ਕਿੱਲੀ ਵੀ ਲੈ ਸਕਦੇ ਹੋ ਜੋ ਤੁਹਾਨੂੰ ਬਾਜ਼ਾਰ ਵਿੱਚ ਮਿਲ ਜਾਵੇਗੀ। ਇੱਕ ਤੁਹਾਡੇ ਕੋਲ ਸੂਈ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਾਂ ਮਾਰਕਿੰਗ ਕਰਾਂਗੇ। ਕਾਲਰ ਤੋਂ ਆਪਾਂ ਦੋ ਇੰਚ ਛੱਡ ਕੇ ਨਿਸ਼ਾਨ ਲਗਾਵਾਂਗੇ ਪਹਿਲੇ ਬਟਨ ਦਾ। ਉਸ ਤੋਂ ਬਾਅਦ ਇਸ ਨਿਸ਼ਾਨ ਤੋਂ ਫੱਟੀ ਤੱਕ ਅੱਧ ਕਰ ਕਰ ਲਵਾਂਗੇ ਇਸ ਦਾ। ਇਸ ਤੋਂ ਬਾਅਦ ਦੋਨਾਂ ਨਿਸ਼ਾਨਾਂ ਨੂੰ ਜਾਂ ਮਾਰਕਾਂ ਨੂੰ ਆਪਸ ਵਿੱਚ ਮਿਲਾ ਕੇ ਇੱਕ ਆਪਣਾ ਤੀਸਰਾ ਬਟਨ ਦਾ ਮਾਰਕਿੰਗ ਹੋ ਜਾਵੇਗੀ। ਇਸ ਤਰ੍ਹਾਂ ਅਖੀਰ ਵਿੱਚ ਆਪਾਂ ਫੇਰ ਇੱਕ ਮਾਰਕਿੰਗ ਤੇ ਫੱਟੀ ਵਾਲਾ ਨਿਸ਼ਾਨ ਮਿਲਾ ਲਵਾਂਗੇ ਤੇ ਚਾਰ ਆਪਣੇ ਬਟਨ ਲੱਗਣਗੇ। ਸਭ ਤੋਂ ਪਹਿਲਾਂ ਤੁਸੀਂ ਕੰਡਿਆਂ ਵਾਲਾ ਹਿੱਸਾ ਉੱਪਰ ਵਾਲੀ ਸਾਈਡ ਤੇ ਫੱਟੀ ਦੇ ਵਿਚਾਲੇ ਕਰਕੇ ਇਸ ਤਰੀਕੇ ਨਾਲ ਲਗਾ ਲੈਣਾ ਹੈ। ਦੂਸਰੀ ਸਾਈਡ ਤੁਸੀਂ ਕੰਡੇ ਵਧੀਆ ਤਰੀਕੇ ਨਾਲ ਕੱਢ ਲੈਣੇ ਹਨ ਤੇ ਸਿੱਕੇ ਦੇ ਉੱਪਰ ਇਹ ਬਟਨ ਰੱਖ ਦੇਣਾ ਹੈ। ਗੋਲ ਮੋਰੀ ਵਾਲਾ ਇਸ ਦੇ ਉੱਪਰ ਇੱਕ ਬਟਨ ਰੱਖਣਾ ਹੈ। ਕਿੱਲੀ ਨੂੰ ਆਪਾਂ ਇਸ ਦੇ ਉੱਪਰ ਪੂਰਾ ਵਧੀਆ ਤਰੀਕੇ ਨਾਲ ਟਿਕਾ ਲੈਣਾ ਹੈ ਤੇ ਪਹਿਲੀ ਸੱਟ ਤੁਹਾਡੀ ਬਟਨ ਦੇ ਉੱਪਰ ਪ੍ਰੋਪਰ ਲੱਗਣੀ ਚਾਹੀਦੀ ਹੈ। ਉਸ ਤੋਂ ਬਾਅਦ ਇੱਕ ਬਟਨ ਹੋਰ ਤੁਹਾਨੂੰ ਦੂਸਰੀ ਜਿਹੜੀ ਕਿੱਲੀ ਨਾਲ ਲਗਾ ਕੇ ਦਿਖਾਵਾਂਗੇ। ਉਸੇ ਤਰੀਕੇ ਨਾਲ ਹੀ ਕੰਡੇ ਵਾਲਾ ਹਿੱਸਾ ਇਸ ਵਿੱਚ ਲਾ ਲੈਣਾ ਹੈ। ਉਸ ਉੱਪਰ ਗੋਲ ਬਟਨ ਰੱਖ ਕੇ ਤੇ ਜਿਹੜੀ ਆਪਾਂ ਸਿਲਾਈ ਵੱਡਾ ਛੋਟਾ ਕਰਨ ਵਾਸਤੇ ਕਿੱਲੀ ਲਈ ਸੀ ਉਸ ਨੂੰ ਉੱਪਰ ਰੱਖ ਕੇ ਹਥੌੜੀ ਜਾਂ ਕਿਸੇ ਵੀ ਚੀਜ਼ ਨਾਲ ਤੁਸੀਂ ਇਸ ਉੱਪਰ ਸੱਟ ਲਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਸਾਰੇ ਬਟਨ ਲਗਾ ਲੈਣੇ ਹਨ। ਉਸ ਤੋਂ ਬਾਅਦ ਦੂਸਰੀ ਸਾਈਡ ਵਾਲੇ ਬਟਨ ਲਗਾਉਣ ਲਈ ਕਾਲਰ ਤੋਂ ਬਰਾਬਰ ਕਰਕੇ ਸੂਈ ਆਪਾਂ ਬਟਨ ਦੇ ਵਿਚਾਲ ਦੀ ਲਗਾਉਣੀ ਹੈ ਤੇ ਦੂਸਰੀ ਸਾਈਡ ਆਪਣੀ ਮਾਰਕਿੰਗ ਹੋ ਜਾਵੇਗੀ। ਉਲਟ ਸਾਈਡ ਤੋਂ ਕੰਡੇ ਵਾਲਾ ਪਾਸਾ ਆਪਾਂ ਇਸ ਦੇ ਵਿੱਚ ਲਗਾਉਣਾ ਹੈ।
ਕੰਡੇ ਦੂਸਰੀ ਸਾਈਡ ਤੁਹਾਡੇ ਪ੍ਰੋਪਰ ਬਾਹਰ ਨਿਕਲ ਆਉਣ। ਉਸ ਤੋਂ ਬਾਅਦ ਆਪਾਂ ਦੂਸਰਾ ਬਟਨ ਲਵਾਂਗੇ ਜਿਸ ਦੀ ਇੱਕ ਸਾਈਡ ਬਾਹਰ ਨਿਕਲੀ ਹੁੰਦੀ ਹੈ। ਉਸ ਨੂੰ ਇਸ ਦੇ ਉੱਪਰ ਪ੍ਰੋਪਰ ਰੱਖਣਾ ਹੈ ਤੇ ਕਿੱਲੀ ਇਸ ਉੱਪਰ ਰੱਖ ਕੇ ਆਪਾਂ ਪ੍ਰੋਪਰ ਤਰੀਕੇ ਨਾਲ ਸੱਟ ਲਗਾਉਣੀ ਹੈ। ਪਹਿਲੀ ਸੱਟ ਹੀ ਤੁਹਾਡੀ ਬਟਨ ਫਿਕਸ ਕਰ ਦੇਵੇਗੀ। ਇਸ ਤਰੀਕੇ ਨਾਲ ਤੁਸੀਂ ਇਹ ਦੋਸਤੋ ਬਹੁਤ ਹੀ ਆਸਾਨੀ ਨਾਲ ਬਟਨ ਲਗਾ ਸਕਦੇ ਹੋ। ਵੀਡੀਓ ਵਧੀਆ ਲੱਗੀ ਲਾਈਕ ਤੇ ਸ਼ੇਅਰ ਕਰਿਓ। ਸਾਰੇ ਬਟਨ ਆਪਾਂ ਇਸ ਤਰੀਕੇ ਨਾਲ ਲਗਾ ਲਏ ਹਨ। ਹੋਰ ਵੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਵੀਡੀਓ ਦੇਖ ਸਕਦੇ ਹੋ। Thank you for watching my video.